ਹਾਜ਼ਰੀਨ ਦੋਸਤੋ, ਮੈਂ ਤੁਹਾਡਾ ਆਪਣਾ Dr.Ramesh Rangila। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਪੰਜਾਬੀ ਬੋਲਣ ਵਾਲੀਏ ਕੁੜੀਏ ਸੁਣਾਉਣ ਜਾ ਰਿਹਾ। ਆਸ ਕਰਦਾ ਕਿ ਤੁਹਾਨੂੰ ਪਸੰਦ ਆਏਗੀ। ਲਓ ਸੁਣੋ। ਪੰਜਾਬੀ ਬੋਲਣ ਵਾਲੀਏ ਕੁੜੀਏ, ਕੱਦ ਤੇਰਾ ਹੈ ਵੱਡਾ। ਪੰਜਾਬੀ ਬੋਲਣ ਵਾਲੀਏ ਕੁੜੀਏ, ਕੱਦ ਤੇਰਾ ਹੈ ਵੱਡਾ। ਲੋਕ ਪਾਉਂਦੇ ਨੇ ਜੀਨਾਂ ਸ਼ੀਨਾਂ, ਤੂੰ ਸਲਵਾਰ ਤੇ ਝੱਗਾ, ਤੂੰ ਸਲਵਾਰ ਤੇ ਝੱਗਾ। ਔਰ ਹੂਰ ਪੰਜਾਬ ਦੀ ਤੂੰ ਤਾਂ ਕੁੜੀਏ, ਖੇਤਾਂ ਦੀ ਹੈ ਰਾਣੀ। ਹੂਰ ਪੰਜਾਬ ਦੀ ਤੂੰ ਤਾਂ ਕੁੜੀਏ, ਖੇਤਾਂ ਦੀ ਹੈ ਰਾਣੀ। ਔਰ ਕੀ ਕੀ ਸਿਫਤ ਕਰਾਂ ਮੈਂ ਤੇਰੀ, ਸ਼ਬਦ ਨਾ ਕੋਈ ਲੱਭਾ। ਪੰਜਾਬੀ ਬੋਲਣ ਵਾਲੀਏ ਕੁੜੀਏ, ਕੱਦ ਤੇਰਾ ਹੈ ਵੱਡਾ। ਪੰਜਾਬੀ ਬੋਲਣ ਵਾਲੀਏ ਕੁੜੀਏ, ਕੱਦ ਤੇਰਾ ਹੈ ਵੱਡਾ। ਔਰ ਸੱਭਿਆਚਾਰਾਂ ਵਿੱਚੋਂ ਤੇਰਾ ਸੱਭਿਆਚਾਰ ਪੰਘੂੜਾ। ਸੱਭਿਆਚਾਰਾਂ ਵਿੱਚੋਂ ਕੁੜੀਏ, ਔਰ ਸੱਭਿਆਚਾਰਾਂ ਵਿੱਚੋਂ ਕੁੜੀਏ, ਤੇਰਾ ਸੱਭਿਆਚਾਰ ਪੰਘੂੜਾ, ਹੋਰ ਹਜ਼ਾਰਾਂ ਰੰਗਾਂ ਨਾਲੋਂ ਰੰਗ ਤੇਰਾ ਹੈ ਗੂੜ੍ਹਾ। ਪੰਜਾਬੀ ਲਿਬਾਸ ਨਾਲ ਤੂੰ ਆਪਣਾ ਆਪ ਸ਼ਿੰਗਾਰਾ, ਔਰ ਲੰਬੇ ਕਾਲੇ ਵਾਲ ਰੇਸ਼ਮੀ, ਵਿੱਚ ਚਮਕੇ ਮੁਖੜਾ ਭੂਰਾ। ਸੱਭਿਆਚਾਰਾਂ ਵਿੱਚੋਂ ਤੇਰਾ ਸੱਭਿਆਚਾਰ ਪੰਘੂੜਾ, ਸੱਭਿਆਚਾਰਾਂ ਵਿੱਚੋਂ ਕੁੜੀਏ ਤੇਰਾ ਸੱਭਿਆਚਾਰ ਪੰਘੂੜਾ। ਔਰ ਦੁਨੀਆ ਦਾ ਹਰ ਬੰਦਾ ਕੁੜੀਏ ਸਿਫਤਾਂ ਤੇਰੀਆਂ ਕਰਦਾ। ਦੁਨੀਆ ਦਾ ਹਰ ਬੰਦਾ ਕੁੜੀਏ ਸਿਫਤਾਂ ਤੇਰੀਆਂ ਕਰਦਾ। ਔਰ ਆਪਣਾ ਹੀ ਤੂੰ ਗੁੜ ਖਾਵੇਂ, ਭਾਵੇਂ ਰੱਖਦੀ ਤੂੰ ਹੈ ਪਰਦਾ। ਆਪਣਾ ਹੀ ਗੁੜ ਖਾਵੇਂ, ਭਾਵੇਂ ਰੱਖਦੀ ਤੂੰ ਹੈ ਪਰਦਾ। ਔਰ ਨੀਵੀਂ ਪਾ ਕੇ ਚੱਲੇਂ ਤੂੰ, ਨੀਵੀਂ ਪਾ ਕੇ ਚੱਲੇਂ ਤੂੰ, ਮਟਕ ਮਟਕ ਪੱਬ ਧਰਦੀ। ਵੇਖ ਕੇ ਰੋਅਬ ਤੇਰਾ ਤੈਥੋਂ ਲੁੱਚਾ ਲੰਡਾ ਡਰਦਾ। ਔਰ ਦੁਨੀਆ ਦਾ ਹਰ ਬੰਦਾ ਕੁੜੀਏ ਸਿਫਤਾਂ ਤੇਰੀਆਂ ਕਰਦਾ, ਸਿਫਤਾਂ ਤੇਰੀਆਂ ਕਰਦਾ। ਔਰ ਛੋਟਿਆਂ ਨੂੰ ਤੂੰ ਪਿਆਰ ਕਰੇਂਦੀ, ਛੋਟਿਆਂ ਨੂੰ ਤੂੰ ਪਿਆਰ ਕਰੇਂਦੀ, ਵੱਡਿਆਂ ਦਾ ਹਾ ਆਦਰ। ਬਾਪੂ ਚਾਚਾ ਆਖੇਂ ਤੂੰ, ਕਹੇਂ ਨਾ ਅੰਕਲ ਫਾਦਰ, ਕਹੇਂ ਨਾ ਅੰਕਲ ਫਾਦਰ। ਔਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਕਾਇਮ ਰੱਖਾ। ਔਰ ਸ਼ਰਮ ਹਯਾ ਤੂੰ ਰੱਖੇਂ ਕੁੜੀਏ, ਸਿਰ ਤੇ ਲੈਂਦੀ ਚਾਦਰ। ਛੋਟਿਆਂ ਨੂੰ ਤੂੰ ਪਿਆਰ ਕਰੇਂਦੀ, ਵੱਡਿਆਂ ਦਾ ਹਾ ਆਦਰ, ਵੱਡਿਆਂ ਦਾ ਹਾ ਆਦਰ।
ਔਰ ਮਰਦਾਂ ਦਾ ਦਬਦਬਾ ਸੀ ਹੁੰਦਾ, ਵਿੱਚ ਹਵੇਲੀ ਰਹਿੰਦੀ। ਮਰਦਾਂ ਦਾ ਦਬਦਬਾ ਸੀ ਹੁੰਦਾ, ਵਿੱਚ ਹਵੇਲੀ ਰਹਿੰਦੀ। ਸਮੇਂ ਦੀ ਕਦਰ ਜਾਣ ਲਈ ਵਿਹਲੀ ਨਾ ਤੂੰ ਬਹਿੰਦੀ। ਔਰ ਮਿਹਨਤ ਅਤੇ ਮੁਸ਼ੱਕਤ ਕਰਕੇ ਅੱਗੇ ਤੂੰ ਹੈ ਆਈ। ਮਿਹਨਤ ਅਤੇ ਮੁਸ਼ੱਕਤ ਕਰਕੇ ਅੱਗੇ ਤੂੰ ਹੈ ਆਈ। ਔਰ ਸਮੇਂ ਦੀ ਕਦਰ ਜਾਣ ਲਈ ਵਿਹਲੀ ਨਾ ਤੂੰ ਬਹਿੰਦੀ, ਮਿਹਨਤ ਅਤੇ ਮੁਸ਼ੱਕਤ ਕਰਕੇ ਅੱਗੇ ਤੂੰ ਹੈ ਆਈ। ਵਾਹ ਵਾਹ ਕੁੜੀਏ ਪੰਜਾਬ ਦੀਏ, ਖਲਕਤ ਹੈ ਹੈ ਕਹਿੰਦੀ, ਮਰਦਾਂ ਦਾ ਦਬਦਬਾ ਸੀ ਹੁੰਦਾ, ਵਿੱਚ ਹਵੇਲੀ ਰਹਿੰਦੀ, ਤੂੰ ਵਿੱਚ ਹਵੇਲੀ ਰਹਿੰਦੀ, ਤੂੰ ਵਿੱਚ ਹਵੇਲੀ ਰਹਿੰਦੀ। ਔਰ ਹੂਰ ਪੰਜਾਬ ਦੀ ਤੂੰ ਤਾਂ ਕੁੜੀਏ ਦੇਸ ਕੌਮ ਦੀ ਸ਼ਾਨ। ਹੂਰ ਪੰਜਾਬ ਦੀ ਤੂੰ ਤਾਂ ਕੁੜੀਏ ਦੇਸ ਕੌਮ ਦੀ ਸ਼ਾਨ। ਹਰ ਖੇਤਰ ਵਿੱਚ ਤੂੰ ਤਾਂ ਕੁੜੀਏ ਕੀਤੇ ਕੰਮ ਮਹਾਨ, ਕੀਤੇ ਕੰਮ ਮਹਾਨ। ਔਰ ਮਾਪਿਆਂ ਦਾ ਤੂੰ ਮਾਣ ਵਧਾਇਆ, ਮਾਪਿਆਂ ਦਾ ਤੂੰ ਮਾਣ ਵਧਾਇਆ, ਐਸੀ ਕਰੀ ਤਰੱਕੀ, ਦਿਨ ਰਾਤ ਤੂੰ ਮਿਹਨਤਾਂ ਕਰਦੀ, ਤੈਨੂੰ ਹੈ ਸਲਾਮ। ਹੂਰ ਪੰਜਾਬ ਦੀ ਕੁੜੀਏ ਦੇਸ ਕੌਮ ਦੀ ਸ਼ਾਨ, ਹੂਰ ਪੰਜਾਬ ਦੀ ਤੂੰ ਤਾਂ ਕੁੜੀਏ ਦੇਸ ਕੌਮ ਦੀ ਸ਼ਾਨ, ਦੇਸ ਕੌਮ ਦੀ ਸ਼ਾਨ। ਔਰ ਪੰਜਾਬਣ ਕੁੜੀਏ ਤੇਰਾ ਅੱਜ ਸੁਨਹਿਰੀ ਯੁੱਗ ਹੈ ਆਇਆ। ਪੰਜਾਬਣ ਕੁੜੀਏ ਤੇਰਾ ਅੱਜ ਸੁਨਹਿਰੀ ਯੁੱਗ ਹੈ ਆਇਆ। ਬਾਬੇ ਨਾਨਕ ਤੈਨੂੰ ਹੱਕ ਹੈ ਹੁਣ ਦਵਾਇਆ, ਬਾਬੇ ਨਾਨਕ ਤੈਨੂੰ ਹੱਕ ਹੈ ਹੁਣ ਦਵਾਇਆ। ਹਰ ਖੇਤਰ ਤੈਨੂੰ ਤੇਰਾ, ਔਰ ਹਰ ਖੇਤਰ ਵਿੱਚ ਮਾਰੀਆਂ ਮੱਲਾਂ, ਕੀਤੀ ਤੂੰ ਤਰੱਕੀ।
ਹਰ ਖੇਤਰ ਵਿੱਚ ਮਾਰੀਆਂ ਮੱਲਾਂ, ਕੀਤੀ ਤੂੰ ਤਰੱਕੀ। ਤੇਰਾ ਗੀਤ ਰੰਗੀਲੇ ਤਾਂ ਲਿਖ ਕੇ ਅੱਜ ਹੈ ਗਾਇਆ। ਔਰ
ਪੰਜਾਬਣ ਕੁੜੀਏ ਤੇਰਾ ਸੁਨਹਿਰੀ ਯੁੱਗ ਹੈ ਆਇਆ। ਪੰਜਾਬਣ ਕੁੜੀਏ ਤੇਰਾ ਅੱਜ ਸੁਨਹਿਰੀ ਯੁੱਗ ਹੈ ਆਇਆ। ਤੇਰਾ ਅੱਜ ਸੁਨਹਿਰੀ ਯੁੱਗ ਹੈ ਆਇਆ, ਸੁਨਹਿਰੀ ਯੁੱਗ ਹੈ ਆਇਆ। ਧੰਨਵਾਦ।